ਖਹਿਰਾ ਸਾਹਿਬ, ਤੁਸੀਂ ਅੱਜ ਇੱਥੇ ਬੈਠੇ ਹੋ, ਪਰ ਆਮ ਆਦਮੀ ਪਾਰਟੀ ਕਹਿ ਰਹੀ ਲੋਕਤੰਤਰ ਨੂੰ ਖਤਰਾ ਜੀ, ਦਿੱਲੀ ਹੋਣਾ ਚਾਹੀਦਾ ਸਭ ਨੂੰ, ਤੇ ਤੁਸੀਂ ਦਿੱਲੀ ਨਹੀਂ ਗਏ।
ਖਤਰਾ ਘੁਟਾਲੇ ਵਾਲਿਆਂ ਨੂੰ ਅੱਜ ਧਰਨਿਆਂ ਨਾਲ, ਔਰ ਜਿਹੜੇ ਧਰਨੇ ਲਾਉਣ ਉੱਥੇ ਪਹੁੰਚ ਰਹੇ ਨੇ, ਕੇਜਰੀਵਾਲ ਦਾ ਤਾਂ ਬੜਾ ਸੇਕ ਲੱਗਿਆ, ਤੇ ਜਿਹੜੇ ਆ ਸਾਡੇ ਨੌਜਵਾਨ ਬੱਚੇ ਬੱਚੀਆਂ ਸੱਤ ਮਹੀਨਿਆਂ ਤੋਂ ਇੱਥੇ ਬੈਠੇ ਨੇ ਉਹਦੇ ਹਰਜੋਤ ਬੈਂਸ ਦੇ ਘਰ ਦੇ ਬਾਹਰ, ਐਜੂਕੇਸ਼ਨ ਮਿਨਿਸਟਰ ਨੂੰ ਇੱਕ ਮਿੰਟ ਟਾਈਮ ਨਹੀਂ ਲੱਗਿਆ ਕਿ ਮੈਂ ਜਾ ਕੇ ਅੱਛੇ ਤਰੀਕੇ ਨਾਲ ਬੈਠ ਕੇ ਗੱਲ ਕਰਾਂ। ਉਹ ਜ਼ਰੂਰੀ ਹੈ ਉੱਥੇ ਪਹੁੰਚਣਾ, ਸੜਕਾਂ ਤੇ ਲਿਟਣਾ, ਕਿ ਇੱਥੇ ਆਣ ਕੇ ਬੱਚਿਆਂ ਨੂੰ ਆਪਣਿਆਂ ਨੂੰ ਇਨਸਾਫ ਦੇਣਾ? ਉਹ ਉੱਥੇ ਇੱਕ ਪੋਲੀਟੀਕਲ ਗਿਮਿਕਸ ਹੋ ਰਹੀਆਂ ਨੇ, ਫੋਟੋ ਸ਼ੂਟਸ ਹੋ ਰਹੇ ਨੇ, ਆਪਣੀ ਗੱਡੀ ਚੋਂ ਨਿਕਲ ਕੇ ਤਖਤੀ ਫੜ ਕੇ ਸੜਕ ਤੇ ਬਹਿ ਗਏ ਤੇ ਪੁਲਿਸ ਆਉਂਦੀ ਆ, ਉਹਨਾਂ ਨੂੰ ਲੱਤਾਂ ਬਾਹਾਂ ਤੋਂ ਚੱਕ ਕੇ ਲੈ ਕੇ ਜਾਂਦੇ। That's a photo shoot. ਜੇ ਸਾਨੂੰ ਸਮਗਲਰ ਕਹਿੰਦੇ ਮੰਨੋ, ਫਿਰ ਕੇਜਰੀਵਾਲ ਵੀ ਸਮਗਲਰ ਆ। ਦੋ ਗੱਲਾਂ ਨਹੀਂ ਨਾ ਹੋ ਸਕਦੀਆਂ। ਤੁਸੀਂ ਬੀਜੇਪੀ ਨੂੰ ਕਹਿੰਦੇ ਕਿ ਉੱਥੇ ਸੀਬੀਆਈ ਤੇ ED ਦਾ ਮਿਸਯੂਜ਼ ਹੋ ਰਿਹਾ, ਸਿਆਸੀ ਵਿਰੋਧੀਆਂ ਨੂੰ ਨੂੰ ਜਿਹੜਾ ਹੈਗਾ ਉਹ ਗ੍ਰਿਫਤਾਰ ਕੀਤਾ ਜਾ ਰਿਹਾ, ਤੇ ਉਸੇ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਵਿਜੀਲੈਂਸ ਤੇ ਪੰਜਾਬ ਪੁਲਿਸ ਕੀ ਕਰ ਰਹੀ ਹੈ?
ਤੁਹਾਡੀ ਪਾਰਟੀ ਚੋਂ ਆਏ ਚੱਬੇਵਾਲ ਸਾਹਿਬ ਦੀਆਂ ਵੀ ਆ ਗਏ ਜੀ ਅੱਗੇ ਫਾਈਲਾਂ। ਸਿੱਖਿਆ ਮੰਤਰੀ ਸਾਹਿਬ ਹਰਜੋਤ ਬੈਂਸ ਨੇ ਜਦੋਂ ਗੱਲ ਕੀਤੀ, ਉਹ ਕਹਿੰਦੇ ਕਾਂਗਰਸ ਦੇ ਕੰਡੇ ਬੀਜੇ ਹੋਏ ਜੀ। ਮਾਨ ਨੇ ਖਾਸ ਤੌਰ ਤੇ ਇਹ ਗੱਲ ਕੀਤੀ ਹੈ ਵੀ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਸ਼ਹੀਦ ਭਗਤ ਸਿੰਘ ਹੋਰਾਂ ਦੀ ਆਤਮਾ ਰੋ ਰਹੀ ਹੋਣੀ ਆ, ਉਹ ਇਹਨਾਂ ਬਾਰੇ ਕੋਈ ਗੱਲਬਾਤ?
ਨਹੀਂ ਨਹੀਂ ਨਹੀਂ, ਉਹ ਆਤਮਾ ਉਲਟ ਰੋ ਰਹੀ ਉਹਦੀ। ਉਹ ਦੇਖ ਰਿਹਾ ਵਾ ਕਿ ਆ ਬੱਚੇ ਧਰਨਿਆਂ ਤੇ ਬੈਠੇ ਨੇ, ਉਹਦੇ ਅੱਖਾਂ 'ਚੋਂ ਪਾਣੀ ਨਿਕਲ ਰਿਹਾ ਹੋਣਾ, ਉਹ ਜਿੱਥੇ ਵੀ ਹੈ ਵਿਚਾਰਾ। ਉਹਦੀ ਆਤਮਾ ਰੋ ਰਹੀ ਕਿ ਇਹ ਸਰਕਾਰ ਐਨਐਸਏ ਲਾ ਕੇ ਆਪਣੇ ਸਿੱਖਾਂ ਨੂੰ ਡਿਬਰੂਗੜ੍ਹ 'ਚ ਭੇਜ ਰਹੀ ਹੈ। ਉਹ ਤਾਂ ਤਾਂ ਰੋ ਰਿਹਾ ਵਾ। ਅਗਰ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ, ਐਨਐਸਏ ਲਾਉਂਦਾ? ਪਹਿਲਾਂ ਦੱਸੋ ਮੈਨੂੰ ਜ਼ਰਾ। ਭਗਤ ਸਿੰਘ ਤਾਂ ਰੋਂਦਾ ਹੋਣਾ ਉੱਤੋਂ ਕਿ ਸਾਡੀ ਸਰਕਾਰ ਕਰ ਕੀ ਰਹੀ ਹੈ, ਹਰਿਆਣਾ ਅੰਦਰ ਵੜ ਕੇ ਆਣ ਕੇ ਕੁੱਟ ਗਿਆ ਸਾਨੂੰ, ਜ਼ਖਮੀ ਕਰ ਗਿਆ, ਟਰੈਕਟਰ ਭੰਨ ਗਿਆ, ਨਿਸ਼ਾਨ ਸਾਹਿਬ ਕੁਚਲ ਗਿਆ ਵਾ। ਉਹ ਇਹਨਾਂ ਦੇ ਹੱਕ 'ਚ ਨਹੀਂ ਰੋਂਦਾ, ਇਹ ਗਲਤਫਹਿਮੀ ਇਹਨਾਂ ਨੂੰ। ਉਹ ਇਹਨਾਂ ਦੇ ਉਲਟ ਰੋ ਰਿਹਾ ਵਾ ਕਿ ਕਰ ਕੀ ਰਹੇ ਨੇ, ਪੱਗ ਮੇਰੀ ਵਰਤ ਰਹੇ ਨੇ ਤੇ ਕੰਮ ਮੇਰੀ ਵਿਚਾਰਧਾਰਾ ਦੇ ਉਲਟ ਕਰ ਰਹੇ ਨੇ।
ਉੱਤੇ ਤਾਂ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਗੱਲਾਂ ਕਰਦੇ ਵੀ ਗੱਠਜੋੜ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਪੰਜਾਬ ਦੇ ਵਿੱਚ ਕਿਹਾ ਜਾਂਦਾ ਵੀ ਇਹ ਇਮਾਨਦਾਰ ਨਹੀਂ ਹੈਗੇ, ਇਹਨਾਂ ਨੂੰ ਵੀ ਪਹਿਲਾਂ ਹੀ ਉੱਪਰ ਕੇਜਰੀਵਾਲ ਦੇ ਨਾਲ ਵੀ ਗੱਠਜੋੜ ਜਿਹੜਾ ਹੈਗਾ ਨਹੀਂ ਕਰਨਾ ਚਾਹੀਦਾ।
ਪੰਜਾਬ ਦੇ ਵਿੱਚ ਕੀ ਤੁਕ ਬਣਦੀ ਆ ਕਿ ਐਮਐਲਏਆਂ ਦੀ ਸਟਰੈਂਥ ਦੇ ਵਾਈਜ਼ ਅੱਜ ਇੱਕ ਨੰਬਰ ਪਾਰਟੀ ਤੇ ਦੋ ਨੰਬਰ ਪਾਰਟੀ ਇਕੱਠੀਆਂ ਹੋ ਕੇ ਤੇ ਚੌਥੇ ਨੰਬਰ ਡਿਫੀਟ ਕਰਾਂਗੇ, ਉਹ ਤਾਂ ਪਹਿਲਾਂ ਹੀ ਡਿਫੀਟਡ ਹੈ। ਇਹਨਾਂ ਹਾਲਾਤਾਂ 'ਚ ਇਹਨਾਂ ਨਾਲ ਕਿੱਦਾਂ ਸਮਝੌਤਾ ਹੋ ਸਕਦਾ ਸੀ? ਜੀ ਦਿੱਲੀ ਵਾਲਿਆਂ ਨੇ ਕੀਤਾ ਉਹ ਕਰ ਸਕਦੇ ਨੇ, ਅਗਰ ਕਿਤੇ ਗੁਜਰਾਤ 'ਚ ਹੋਇਆ, ਗੋਆ 'ਚ ਹੋਇਆ, we are not concerned, we are concerned about our state.
ਚਲੋ ਹੁਣ Convener ਤੇ ਹੀ ਦੋਸ਼ ਨੇ ਜੀ, ਤਾਂ ਫਿਰ ਕਨਵੀਨਰ ਦੇ ਉੱਤੇ ਦੋਸ਼, ਐਡੇ ਵੱਡੇ ਇਲਜ਼ਾਮ, ਤਾਂ ਉਹਨਾਂ ਦੇ ਨਾਲ ਸਮਝੌਤਾ ਕਰਨਾ ਹੋਰ ਬਾਹਰ ਵੀ ਤਾਂ ਜਾਇਜ਼ ਮੰਨਦੇ ਹੋ ਖਹਿਰਾ ਸਾਹਿਬ?
ਮੈਂ ਸਾਡਾ ninety-nine point nine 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 percent cadre is against this alliance. ਆ ਹੁਣ ਟਿਕਟਾਂ ਦਿੱਤੀਆਂ ਨੇ, ਪੰਜ ਤਾਂ ਮੰਤਰੀ ਨੇ, ਤਿੰਨ ਤਿਤਲੀਆਂ ਨੇ, ਰਿੰਕੂ ਤਿਤਲੀ, ਇੱਕ ਉਹ ਜੇਪੀ ਤਿਤਲੀ ਜੀਪੀ, ਇੱਕ ਹੁਣ ਚੱਬੇਵਾਲ ਲੈ ਗਏ ਨਵੀਂ ਤਿਤਲੀ, ਇੱਕ ਕਮੇਡੀਅਨ ਹੈ, ਪੰਜ ਮੰਤਰੀ ਆ। ਇਹਨਾਂ ਨੂੰ ਬੰਦਾ ਆਮ ਨਹੀਂ ਲੱਭਿਆ ਕੋਈ ਵੀ, ਪੈਂਚਰਾਂ ਵਾਲਾ, ਕੋਈ ਰੇਹੜੀ ਵਾਲਾ, ਦੱਸੋ ਕਿਹੜਾ ਅੱਠ ਬੰਦਿਆਂ ਦੀ ਲਿਸਟ ਵਿੱਚ ਹੈਗਾ?
ਕਹਿੰਦੇ ਤੇਰਾਂ ਜ਼ੀਰੋ ਕਰ ਦੇਣਾ ਜੀ ਇਹਨਾਂ ਨੇ।
ਉਹ ਫਿਰ ਕਿਤੇ ਪੀਤੀ ਖਾਧੀ ਚ ਕਹਿ ਗਿਆ, ਉਹ ਜ਼ੀਰੋ ਤੋਂ ਕਹਿਣਾ ਚਾਹੁੰਦਾ।
ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਭਰਤੀ ਦਾ ਰੇੜਕਾ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ। ਦੋ ਸਾਲ ਪਹਿਲਾਂ ਭਰਤੀ ਹੁੰਦੀ ਹੈ, ਕੁਝ ਨੌਜਵਾਨਾਂ ਨੂੰ ਜਿਹੜਾ ਹੈਗਾ ਇਹ ਜੁਆਇਨ ਕਰਵਾ ਲਿਆ ਜਾਂਦਾ, ਪਰ ਪਿਛਲੇ ਸੱਤ ਮਹੀਨੇ ਤੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਹਲਕੇ ਦੇ ਵਿੱਚ ਜਾਂ ਉਹਨਾਂ ਦੇ ਪਿੰਡ ਦੇ ਕਹਿ ਲਈਏ, ਉਹਨਾਂ ਦੇ ਘਰ ਦੇ ਬਾਹਰ ਇੱਥੇ ਸਹਾਇਕ ਪ੍ਰੋਫੈਸਰ ਧਰਨਾ ਲਗਾਈ ਬੈਠੇ ਨੇ, ਜਿਨ੍ਹਾਂ ਦਾ ਕਹਿਣਾ ਵੀ ਸਾਡੀਆਂ ਮੰਗਾਂ ਹੁਣ ਤੱਕ ਨਹੀਂ ਮੰਨੀਆਂ ਜਾ ਰਹੀਆਂ। ਹਾਲਾਂਕਿ ਇਹਨਾਂ ਸਹਾਇਕ ਪ੍ਰੋਫੈਸਰਾਂ ਦੇ ਕਨਵੀਨਰ ਜਸਵਿੰਦਰ ਕੌਰ ਟੈਂਕੀ ਦੇ ਉੱਤੇ ਚੜ੍ਹੇ ਹੋਏ ਨੇ, ਹਫ਼ਤਾ ਹੋ ਗਿਆ ਪਰ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਦੂਜੇ ਪਾਸੇ ਜੇ ਗੱਲ ਕਰੀਏ ਤਾਂ ED ਦੇ ਵੱਲੋਂ ਕੇਜਰੀਵਾਲ ਹੋਰਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਬਹੁਤ ਸਾਰੇ ਜਿਹੜੇ ਪੰਜਾਬ ਦੇ ਮੰਤਰੀ ਨੇ ਜਾਂ ਵਿਧਾਇਕ ਨੇ ਉਹ ਦਿੱਲੀ ਦੇ ਵਿੱਚ ਦਿਖਦੇ ਨਜ਼ਰ ਆਏ ਨੇ, ਤੇ ਉਹਨਾਂ ਦਾ ਕਹਿਣਾ ਹੈ ਵੀ ਬਾਕੀ ਪਾਰਟੀਆਂ ਨੂੰ ਵੀ ਰਾਜਨੀਤੀ ਤੋਂ ਉੱਤੇ ਉੱਠ ਕੇ ਆਉਣਾ ਚਾਹੀਦਾ, ਕਿਉਂਕਿ ਲੋਕਤੰਤਰ ਦਾ ਸਵਾਲ ਹੈ, ਲੋਕਤੰਤਰ ਨੂੰ ਖਤਰਾ ਹੈ। ਸੋ ਅੱਜ ਸਹਾਇਕ ਪ੍ਰੋਫੈਸਰਾਂ ਦੇ ਲਈ ਉਹਨਾਂ ਦੇ ਹੱਕ ਦੇ ਵਿੱਚ sukhpal khaira ਡਟੇ ਨੇ, ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਤੁਸੀਂ ਅੱਜ ਇੱਥੇ ਬੈਠੇ ਹੋ, ਪਰ ਆਮ ਆਦਮੀ ਪਾਰਟੀ ਕਹਿ ਰਹੀ ਲੋਕਤੰਤਰ ਨੂੰ ਖਤਰਾ ਜੀ, ਦਿੱਲੀ ਹੋਣਾ ਚਾਹੀਦਾ ਸਭ ਨੂੰ, ਤੇ ਤੁਸੀਂ ਦਿੱਲੀ ਨਹੀਂ ਗਏ।
ਖਤਰਾ ਘੁਟਾਲੇ ਵਾਲਿਆਂ ਨੂੰ ਆ ਜੀ, ਉਹ ਫੜੇ ਗਏ ਨੇ ਔਰ ਉਹਦੀ ਇੱਕ ਪ੍ਰਕਿਰਿਆ ਵਾ, ਉਹਨਾਂ ਨੂੰ ਅਰੈਸਟ ਕਰ ਲਿਆ ਫਾਰਮਲੀ, ਉਹਦੀ ਹੁਣ ਕੋਈ ਬੇਲ ਹੋਊਗੀ ਤਾਂ ਛੁੱਟੂਗਾ। ਉਹ ਧਰਨਿਆਂ ਨਾਲ, ਔਰ ਜਿਹੜੇ ਧਰਨੇ ਲਾਉਣ ਉੱਥੇ ਪਹੁੰਚ ਰਹੇ ਨੇ, ਕੇਜਰੀਵਾਲ ਦਾ ਤਾਂ ਬੜਾ ਸੇਕ ਲੱਗਿਆ, ਤੇ ਜਿਹੜੇ ਆ ਸਾਡੇ ਨੌਜਵਾਨ ਬੱਚੇ ਬੱਚੀਆਂ ਸੱਤ ਮਹੀਨਿਆਂ ਤੋਂ ਇੱਥੇ ਬੈਠੇ ਨੇ ਉਹਦੇ ਹਰਜੋਤ ਬੈਂਸ ਦੇ ਘਰ ਦੇ ਬਾਹਰ, ਐਜੂਕੇਸ਼ਨ ਮਿਨਿਸਟਰ ਨੂੰ ਇੱਕ ਮਿੰਟ ਟਾਈਮ ਨਹੀਂ ਲੱਗਿਆ ਕਿ ਮੈਂ ਜਾ ਕੇ ਅੱਛੇ ਤਰੀਕੇ ਨਾਲ ਬੈਠ ਕੇ ਗੱਲ ਕਰਾਂ। ਇੱਕ ਲੜਕੀ ਬਲਵਿੰਦਰ ਕੌਰ ਨੇ ਸੁਸਾਈਡ ਕਰ ਲਈ, ਉਹਦਾ ਤਾਂ ਅੱਜ ਤਾਈਂ ਕੋਈ ਇਨਸਾਫ ਨਹੀਂ ਮਿਲਿਆ। ਅੱਜ ਇੱਕ ਅੰਗਹੀਨ ਲੜਕੀ ਉਹ ਟੈਂਕੀ ਦੇ ਉੱਤੇ ਸੱਤ ਦਿਨ ਤੋਂ ਭੁੱਖੀ ਬੈਠੀ ਆ। Is is are these things more important or a person who has been accused of corruption to the tune of six hundred crore rupees in a uh, in a uh, in a very uh, major uh, liquor scam of Delhi? ਉਹ ਜ਼ਰੂਰੀ ਹੈ ਉੱਥੇ ਪਹੁੰਚਣਾ, ਸੜਕਾਂ ਤੇ ਲਿਟਣਾ, ਕਿ ਇੱਥੇ ਆਣ ਕੇ ਬੱਚਿਆਂ ਨੂੰ ਆਪਣਿਆਂ ਨੂੰ ਇਨਸਾਫ ਦੇਣਾ? ਇਸ ਕਰਕੇ ਮੇਰੀ ਪ੍ਰਾਇੋਰਟੀ ਜਿਹੜੀ ਹੈਗੀ ਆ ਉਹ ਇੱਥੇ ਆਉਣਾ ਵਾ। ਉਹ ਜਿਹੜੀ ਆ ਉਹ ਇੱਕ ਉੱਥੇ ਇੱਕ ਪੋਲੀਟੀਕਲ ਗਿਮਿਕਸ ਹੋ ਰਹੀਆਂ ਨੇ, ਫੋਟੋ ਸ਼ੂਟਸ ਹੋ ਰਹੇ ਨੇ, ਆਪਣੀ ਗੱਡੀ ਚੋਂ ਨਿਕਲ ਕੇ ਤਖਤੀ ਫੜ ਕੇ ਸੜਕ ਤੇ ਬਹਿ ਗਏ ਤੇ ਪੁਲਿਸ ਆਉਂਦੀ ਆ ਉਹਨਾਂ ਨੂੰ ਲੱਤਾਂ ਬਾਹਾਂ ਤੋਂ ਚੱਕ ਕੇ ਲੈ ਕੇ ਜਾਂਦੇ। That's a photo shoot. ਉਹ ਕੋਈ ਕੇਜਰੀਵਾਲ ਦੀ ਵੀ ਮਦਦ ਨਹੀਂ ਹੋ ਰਹੀ। ਕੇਜਰੀਵਾਲ ਦੀ ਮਦਦ ਤਾਂ ਕਿਸੇ ਲੈਜੀਟੀਮੇਟ ਲੀਗਲ ਪੁਆਇੰਟ ਨਾਲ ਹੋਣੀ ਆ। ਮੈਂ ਤੁਹਾਡੇ ਸਾਹਮਣੇ ਬੈਠਾ, ਮੈਨੂੰ ਅਰੈਸਟ ਕੀਤਾ ਸੀਗਾ ਤੇ ਮੈਨੂੰ ਕਿਸੇ ਹੋਰ ਨੇ ਤਾਂ ਨਹੀਂ ਛਡਾਇਆ, ਮੈਨੂੰ ਤਾਂ ਅਲਟੀਮੇਟਲੀ ਹਾਈ ਕੋਰਟ ਨੇ ਬੇਲ ਦਿੱਤੀ ਆ। ਤੇ ਮੈਨੂੰ ਤਾਂ ਬੇਲ ਵੀ ਜਿੱਦਣ ਮਿਲਦੀ ਆ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ, ਸਰਕਾਰ ਨੇ ਉਦਣ ਤੜਕੇ ਤਿੰਨ ਵਜੇ ਇੱਕ ਹੋਰ ਝੂਠਾ ਪਰਚਾ ਦਰਜ ਕਰਕੇ ਮੇਰੇ ਤੇ, ਪਹਿਲਾਂ ਹੀ ਪੁਲਿਸ ਭੇਜੀ ਹੋਈ ਸੀ। ਮੇਰੇ ਰਿਲੀਜ਼ ਹੋਣ ਤੋਂ ਪਹਿਲਾਂ ਡੀ ਦੋ ਡੀਐਸਪੀ ਖਰੇ ਤਿੰਨ ਡੀਐਸਪੀ ਕਪੂਰਥਲੇ ਦੇ ਬੈਠੇ ਸੀਗੇ। ਸੋ ਇਹਨਾਂ ਦੇ ਕਹਿਣ ਤੇ ਕਰਨ ਵਿੱਚ ਬਹੁਤ ਫਰਕ ਆ। ਉੱਥੇ ਕਹਿੰਦੇ ਅਸੀਂ ਕੱਟੜ ਇਮਾਨਦਾਰ ਆ, ਪੰਜਾਬ 'ਚ ਜਿਹਨੂੰ ਫੜਦੇ ਕਹਿੰਦੇ ਸਮਗਲਰ ਆ, ਮੈਨੂੰ ਆਣ ਕੇ ਸਮਗਲਰ ਕਿਹਾ ਵਾ। ਔਰ ਇਹ ਜਿਹੜਾ ਮੇਰੇ ਤੇ ਮੁਕੱਦਮਾ ਬਣਿਆ ਸੀ ਦੋ ਹਜ਼ਾਰ ਸਤਾਰਾਂ 'ਚ, ਜਿਹੜੀ ਸਮਨਿੰਗ ਹੋਈ ਸੀ, ਭਗਵਾਨ ਮੈਂ ਲੀਡਰ ਆਫ ਆਪੋਜੀਸ਼ਨ ਸੀ ਆਮ ਆਦਮੀ ਪਾਰਟੀ ਦਾ, bhagwant mann ਨੇ ਪਬਲਿਕ ਡੋਮੇਨ 'ਚ ਆਣ ਕੇ ਕਿਹਾ ਸੀਗਾ ਕਿ ਜੀ ਖਹਿਰਾ ਨਿਰਦੋਸ਼ ਹੈ, ਇਹਦੇ ਨਾਲ ਕਿਉਂਕਿ ਇਹਨੇ ਰਾਣੇ ਗੁਰਜੀਤ ਨੂੰ ਕਢਾਇਆ ਸ਼ਰਾਬ ਮਾਫੀਆ, ਹਾਂ, ਤੇ ਮੈਂ ਪਾਰਲੀਮੈਂਟ 'ਚ ਗੱਲ ਚੱਕੂੰਗਾ।
ਔਨ ਰਿਕਾਰਡ ਬਿਆਨ ਪਾਏ ਨੇ ਉਹ ਜੀ।
ਉਸੇ ਕੇਸ ਮੈਨੂੰ ਹੁਣ ਅਰੈਸਟ ਕਰ ਲਿਆ, ਫਿਰ ਨਿਕਲਣ ਲੱਗਾ ਤਾਂ ਫਿਰ ਫਿਰ ਅਰੈਸਟ ਕਰ ਲਿਆ।
ਸੋ ਜਾਂ ਤਾਂ ਇੱਕ ਪੈਮਾਨਾ ਰੱਖੋ, ਜੇ ਸਾਨੂੰ ਸਮਗਲਰ ਕਹਿੰਦੇ ਮੰਨੋ ਫਿਰ ਕੇਜਰੀਵਾਲ ਵੀ ਸਮਗਲਰ ਆ, ਕਿਉਂਕਿ ED ਨੇ ਜਿਹੜਾ ਕੱਲ ਰਿਮਾਂਡ ਉਹਦਾ ਮੰਗਿਆ ਉਹਦੇ 'ਚ ਉਹਨੂੰ ਕਿੰਗ ਪਿੰਨ ਨਾਮਜ਼ਦ ਕੀਤਾ, ਕਿੰਗ ਪਿੰਨ। ਸੋ ਜੇ ਤੁਸੀਂ ਕਹਿੰਦੇ ਕਿ ਉੱਥੇ ਧੱਕਾ ਹੋ ਰਿਹਾ, ਫਿਰ ਸਾਡੇ ਨਾਲ ਵੀ ਧੱਕਾ ਹੋ ਰਿਹਾ। ਦੋ ਗੱਲਾਂ ਨਹੀਂ ਨਾ ਹੋ ਸਕਦੀਆਂ। ਤੁਸੀਂ ਬੀਜੇਪੀ ਨੂੰ ਕਹਿੰਦੇ ਕਿ ਉੱਥੇ ਸੀਬੀਆਈ ਤੇ ED ਦਾ ਮਿਸਯੂਜ਼ ਹੋ ਰਿਹਾ, ਸਿਆਸੀ ਵਿਰੋਧੀਆਂ ਨੂੰ ਨੂੰ ਜਿਹੜਾ ਹੈਗਾ ਉਹ ਗ੍ਰਿਫਤਾਰ ਕੀਤਾ ਜਾ ਰਿਹਾ, ਤੇ ਉਸੇ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਵਿਜੀਲੈਂਸ ਤੇ ਪੰਜਾਬ ਪੁਲਿਸ ਕੀ ਕਰ ਰਹੀ ਹੈ? ਉਹ ਸਿਆਸੀ ਵਿਰੋਧੀਆਂ ਨੂੰ ਚੱਕ ਰਹੀ ਹੈ ਨਾ, ਖੈਰੇ ਨੂੰ ਚੱਕਿਆ ਵਾ, ਭਾਨੇ ਸਿੱਧੂ ਨੂੰ ਚੱਕਿਆ ਵਾ, ਜਾਂ ਦਰਜਨਾਂ ਹੋਰ ਕਾਂਗਰਸ ਦੇ ਮਿਨਿਸਟਰਸ ਨੂੰ ਚੱਕਿਆ ਵਾ। ਕਦੀ ਕਿਸੇ ਨੇ ਸਰਬਜੀਤ ਕੌਰ ਮਾਣੂਕੇ ਨੇ ਅਰੈਸਟ ਕੀਤਾ ਜਿਹਨੇ ਐਨ ਆਰ ਆਈ ਦੀ ਕੋਠੀ ਤੇ ਕਬਜ਼ਾ ਕਰ ਲਿਆ ਸੀ ਜਗਰਾਉਂ? ਕਦੀ ਕਿਸੇ ਨੇ ਫੌਜਾ ਸਿੰਘ ਸਰਾਰੀ ਨੂੰ ਪੁੱਛਿਆ ਵੀ ਇਹਨੂੰ ਭ੍ਰਿਸ਼ਟਾਚਾਰ ਤੇ ਕੱਢਿਆ ਹੋਇਆ ਕੀ ਆ? ਡਾਕਟਰ ਵਿਜੇ ਸਿੰਗਲਾ ਨੂੰ bhagwant mann ਨੇ ਕਰਪਸ਼ਨ ਦੇ ਚਾਰਜੇਸ ਤੋਂ ਮਿਨਿਸਟਰ ਤੋਂ ਹਟਾਇਆ, ਦੋ ਸਾਲ ਹੋ ਗਏ ਉਹਦਾ ਚਲਾਨ ਨਹੀਂ ਪੇਸ਼ ਕੀਤਾ, ਉਹ ਕਿੱਥੇ ਆਡੀਓ? ਜਾਂ ਹੋਰ ਗੈਰ ਕਾਨੂੰਨੀ ਮਾਈਨਿੰਗ ਆਨੰਦਪੁਰ ਦੇ ਲਾਗੇ ਲਾਗੇ ਹੀ ਇੱਥੇ ਭਲਾਨ ਪਿੰਡ ਵਗੈਰਾ ਵਿੱਚ ਬੇਤਹਾਸ਼ਾ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ,
ਤਾਂ ਤੁਹਾਡੀ ਪਾਰਟੀ ਚੋਂ ਆਏ ਚੱਬੇਵਾਲ ਸਾਹਿਬ ਦੀਆਂ ਵੀ ਆ ਗਏ ਜੀ ਅੱਗੇ ਫਾਈਲਾਂ।
ਚਲੋ ਉਹਦੀ ਫਾਈਲ ਵੀ ਆ ਗਈ ਆ। ਤੋ ਇਸ ਕਰਕੇ ਜਦੋਂ ਤੁਸੀਂ ਸਿਲੈਕਟਿਵਲੀ ਇਕੱਲੇ ਆਪੋਜੀਸ਼ਨ ਨੂੰ ਟਾਰਗੇਟ ਕਰਦੇ ਆ, ਫਿਰ ਜੋ ਬੀਜੇਪੀ ਉੱਥੇ ਕਰ ਰਹੀ ਆ ਸੀਬੀਆਈ ਤੇ ED ਦਾ ਦੁਰਉਪਯੋਗ, ਉਹੀ ਇਲਜ਼ਾਮ ਇਹਨਾਂ ਤੇ ਲੱਗ ਰਹੇ ਨੇ ਦੁਰਉਪਯੋਗ ਦੇ।
ਪਰ ਹੈ ਤਾਂ ਉਹ ਵੀ ਦੁਰਉਪਯੋਗੀ ਮੰਨਦੇ ਹੋ ਜੀ ਵੀ ਬੀਜੇਪੀ ਵੀ ਗਲਤੀ ਕਰ ਰਹੀ?
ਮੈਂ ਮੈਂ ਦੱਸ ਰਿਹਾ ਤੁਹਾਨੂੰ, ਮੈਂ ਕਦੀ ਵੀ ਕਿਸੇ ਦੀ ਗ੍ਰਿਫਤਾਰੀ ਤੇ ਕੋਈ ਖੁਸ਼ੀ ਨਹੀਂ ਪ੍ਰਗਟਾਈ। ਔਰ ਅੱਜ ਇਸ ਦੇਸ਼ ਵਿੱਚ ਵਾਤਾਵਰਨ ਹੈ, ਮੈਂ ਕਹਿ ਰਿਹਾ ਕਿ ਏਜੰਸੀਆਂ ਦਾ ਦੁਰਉਪਯੋਗ ਕਰਕੇ ਪੋਲੀਟੀਕਲ ਓਪੋਨੈਂਟਸ ਨੂੰ ਟਾਰਗੇਟ ਕੀਤਾ ਜਾ ਰਿਹਾ। ਫਿਰ ਘੱਟੋ ਘੱਟ ਜੇ ਤੁਸੀਂ ਉੱਥੇ ਕਹਿੰਦੇ ਕਿ ਟਾਰਗੇਟ ਕੀਤਾ ਰਿਹਾ, ਫਿਰ ਤੁਸੀਂ ਪੰਜਾਬ ਦੇ ਵਿੱਚ ਆਪਣੇ ਓਪੋਨੈਂਟਸ ਨੂੰ ਇੱਦਾਂ ਟਾਰਗੇਟ ਕਿਉਂ ਕੀਤਾ ਵਾ? ਇੱਥੇ ਆਣ ਕੇ ਝੂਠੇ ਹੋ ਜਾਂਦੇ ਨੇ। ਜੇ ਇੱਥੇ ਉਹਨਾਂ ਨੇ ਪੰਜਾਬ ਪੁਲਿਸ ਨੂੰ ਫੇਅਰਲੀ ਕੰਮ ਕੀਤਾ ਹੁੰਦਾ, ਅਸੀਂ ਕੁਝ ਨਹੀਂ ਸੀ ਕਹਿਣਾ, ਬਿਲਕੁਲ ਅਸੀਂ ਇਹਨਾਂ ਦੀ ਸਪੋਰਟ ਕਰਨੀ ਸੀਗੀ। ਹੁਣ ਦੇਖੋ ਤੁਸੀਂ ਇੱਕ ਕੋਈ ਟਵੀਟ ਵੀ ਕਰਦੇ ਕੇਜਰੀਵਾਲ ਦੇ ਖਿਲਾਫ, ਕੋਈ ਬੱਗੇ ਜਿਹੇ ਨੇ ਕੀਤਾ ਸੀ ਦਿੱਲੀੋਂ, ਪੰਜਾਬ ਪੁਲਿਸ ਦਿੱਲੀ ਉਹਨੂੰ ਚੱਕਣ ਗਈ ਹੈ। ਆ ਇੱਕ ਵਿਚਾਰਾ ਕੋਈ ਜੰਮੂ ਦਾ ਲੜਕਾ ਸੀਗਾ ਸ਼ਾਇਦ ਨੁਕੁਲ, ਉਹਨੇ ਇੱਕ ਨੂਪੁਰ ਜਾਂ ਨੁਕੁਲ, ਉਹਨੇ ਜਿਹੜਾ ਹੈਗਾ ਤੁਹਾਡਾ ਲਵਲੀ ਯੂਨੀਵਰਸਿਟੀ ਦਾ ਮਾਲਕ, ਉਹਦੇ ਖਿਲਾਫ ਇੱਕ ਵੀਡੀਓ ਪਾਈ, ਉਹ ਉਹ ਯੂਟਿਊਬਰ ਹੈ ਮੁੰਡਾ, ਉਹਨੂੰ ਜੰਮੂ ਗ੍ਰਿਫਤਾਰ ਕਰਨ ਗਈ ਹੈ। ਮਤਲਬ ਪੰਜਾਬ ਦੇ ਵਿੱਚ you cannot speak against a minister ਔਰ you cannot speak against the chief minister, ਜਾਂ ਤੁਸੀਂ ਕਿਸੇ ਐਮਪੀ ਦੇ ਖਿਲਾਫ ਨਹੀਂ ਬੋਲ ਸਕਦੇ। ਜਿਹੜੀ ਗਵਰਨਮੈਂਟ ਇਸ ਲੈਵਲ ਤੱਕ ਦਬਾ ਰਹੀ ਆਵਾਜ਼ ਨੂੰ, ਉਹਦਾ ਤੇ ਬੀਜੇਪੀ ਦਾ ਅੰਤਰ ਕੀ ਹੈ ਮੈਨੂੰ ਦੱਸ ਦਿਓ। ਇਹੀ ਤਾਂ ਗੱਲ ਮੈਂ ਕਈ ਦਿਨਾਂ ਤੋਂ ਪੁੱਛਦਾ ਕਿ ਤੁਸੀਂ ਕਹਿੰਦੇ ਕਿ ਸੀਬੀਆਈ ਤੇ ED ਦਾ ਮਿਸਯੂਜ਼ ਮੰਨ ਲਿਆ ਹੋ ਰਿਹਾ ਵਾ, ਕੀ ਤੁਸੀਂ ਪੰਜਾਬ ਪੁਲਿਸ ਤੇ ਵਿਜੀਲੈਂਸ ਦਾ ਨਹੀਂ ਇਸ ਦੁਰਇਸਤੇਮਾਲ ਕਰ ਰਹੇ? ਫਿਰ ਤੁਹਾਡੇ ਵਿੱਚ ਤੇ ਬੀਜੇਪੀ ਵਿੱਚ ਅੰਤਰ ਕੀ ਹੈ? ਇਹ ਗੱਲ ਪੁੱਛਦਾ।
ਜੇ ਇਹਨਾਂ ਦੀ ਗੱਲ ਕਰੀਏ ਜੀ ਆਪਾਂ, ਸਹਾਇਕ ਪ੍ਰੋਫੈਸਰ ਕਾਫੀ ਲੰਮੇ ਸਮੇਂ ਤੋਂ ਬੈਠੇ, ਪਰ ਜਦੋਂ ਇੱਕ ਦੋ ਵਾਰ ਜ਼ਿਆਦਾਤਰ ਤਾਂ ਮੀਡੀਆ ਦੇ ਰੂਬਰੂ ਨਹੀਂ ਹੋਏ। ਸਿੱਖਿਆ ਮੰਤਰੀ ਸਾਹਿਬ ਹਰਜੋਤ ਬੈਂਸ ਨੇ ਜਦੋਂ ਗੱਲ ਕੀਤੀ, ਉਹ ਕਹਿੰਦੇ ਕਾਂਗਰਸ ਦੇ ਕੰਡੇ ਬੀਜੇ ਹੋਏ ਜੀ ਉਹਨਾਂ ਦੀ ਸਰਕਾਰ ਦੇ ਵਿੱਚ, ਵੀ ਅਸੀਂ ਤਾਂ ਪ੍ਰਕਿਰਿਆ ਦੇ ਵਿੱਚ ਹਾਈ ਕੋਰਟ ਤੱਕ ਜਾ ਕੇ ਇਹਨਾਂ ਦੇ ਹੱਕ ਦੇ ਵਿੱਚ ਦੇਖ ਲਿਆ, ਪਰ ਗੁੰਝਲਾਂ ਹੀ ਇੰਨੀਆਂ ਪਾਈਆਂ ਹੋਈਆਂ ਜੀ ਬਈ ਹੋ ਹੀ ਨਹੀਂ ਸਕਦਾ।
ਕੁਛ ਨਹੀਂ ਜੀ, ਗਵਰਨਮੈਂਟ ਦੇ ਕੋਲ, ਗਵਰਨਮੈਂਟ ਜਦੋਂ ਚਾਹੁੰਦੀ ਆ, ਜਦੋਂ ਹੁਣ ਇਹ ਨਵੀਆਂ ਜੌਬਸ ਦੇ ਰਹੇ, ਪਿੱਛੇ ਜੇ ਕੋਈ ਐਡਵਾਈਜ਼ਰ ਰੱਖੇ ਇਹਨਾਂ ਨੇ, ਉਹਨਾਂ ਨੂੰ ਢਾਈ ਢਾਈ ਲੱਖ ਰੁਪਇਆ ਤਨਖਾਹ ਦਿੱਤੀ, ਕਿਸੇ ਨੂੰ ਪੁੱਛਿਆ ਇਹਨਾਂ ਨੇ?
ਨੋਟੀਫਿਕੇਸ਼ਨ ਇਸ਼ੂ ਕਰਨੀ ਫਰੈਸ਼, ਪੁਰਾਣੀ ਨੂੰ ਸਕ੍ਰੈਪ ਕਰ ਦੇਣ, ਕੋਰਟ ਜਾ ਕੇ ਕਹਿ ਦੇਣ ਵਿਡਰਾਅ ਕੀਤਾ ਸੀ ਸਾਰਾ ਕੁਝ, ਨਵੇਂ ਸਿਰਿਆਂ ਚੋਂ ਇਹਨਾਂ ਨੂੰ ਦੁਬਾਰਾ ਨਵੇਂ ਸਿਰੇ ਤੋਂ ਨੋਟੀਫਾਈ ਕਰਕੇ ਤਾਂ ਇਹਨਾਂ ਨੂੰ ਜੌਬਸ ਦੇ। ਗਵਰਨਮੈਂਟ ਚਾਹਵੇ ਸਭ ਕੁਝ ਕੀਤਾ ਜਾ ਸਕਦਾ। ਗਵਰਨਮੈਂਟ ਤਾਂ ਜੇ ਕਰਨ ਤੇ ਆਵੇ ਤਾਂ ਸਭ ਕੁਝ ਕਰਦੀ ਹੈ। ਆ ਮੈਨੂੰ ਹੁਣ ਅਰੈਸਟ ਕੀਤਾ, ਕਿੱਥੇ ਤੱਕ ਗਏ ਨੇ ਝੂਠ ਦਾ ਤਾਣਾ ਬਾਣਾ ਬੁਣਨ ਵਾਸਤੇ, ਸਮਝ ਗਏ ਨਾ? ਸੋ ਜੇ ਇਹ ਇਹ ਬਹਾਨੇਸਾਜ਼ੀ ਹੁੰਦੀ ਕਿ ਜੀ ਪੁਰਾਣੀ ਗਵਰਨਮੈਂਟ ਨੇ ਨਹੀਂ ਕੀਤੀ, ਇਹਨਾਂ ਨੂੰ ਵੀ ਤਾਂ ਕਹਿ ਰਹੇ ਕਿ ਕਾਂਗਰਸ ਦੀ ਭਰਤੀ ਹੈ। ਕਾਂਗਰਸ ਪਾਰਟੀ ਨੇ ਥੋੜ੍ਹਾ ਭਰਤੀ ਕੀਤੇ ਹੈ। It was a government, elected government, ਜਿੱਦਾਂ ਦੀ ਤੁਹਾਡੀ ਇਲੈਕਟਿਡ ਗਵਰਨਮੈਂਟ।
ਅੱਜ ਸ਼ਹੀਦ ਭਗਤ ਸਿੰਘ ਜੀ ਹੋਰਾਂ ਨੂੰ ਯਾਦ ਕੀਤਾ ਜਾ ਰਿਹਾ ਔਰ bhagwant mann ਨੇ ਖਾਸ ਤੌਰ ਤੇ ਇਹ ਗੱਲ ਕੀਤੀ ਹੈ ਵੀ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਸ਼ਹੀਦ ਭਗਤ ਸਿੰਘ ਹੋਰਾਂ ਦੀ ਆਤਮਾ ਰੋ ਰਹੀ ਹੋਣੀ ਆ, ਉਹ ਇਹਨਾਂ ਬਾਰੇ ਕੋਈ ਗੱਲਬਾਤ?
ਨਹੀਂ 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 ਨਹੀਂ, ਉਹ ਆਤਮਾ ਉਲਟ ਰੋ ਰਹੀ ਉਹਦੀ। ਉਹ ਦੇਖ ਰਿਹਾ ਵਾ ਕਿ ਆ ਬੱਚੇ ਧਰਨਿਆਂ ਤੇ ਬੈਠੇ ਨੇ, ਉਹਦੇ ਅੱਖਾਂ 'ਚੋਂ ਪਾਣੀ ਨਿਕਲ ਰਿਹਾ ਹੋਣਾ, ਉਹ ਜਿੱਥੇ ਵੀ ਹੈ ਵਿਚਾਰਾ। ਉਹਦੀ ਆਤਮਾ ਰੋ ਰਹੀ ਕਿ ਇਹ ਸਰਕਾਰ ਐਨ ਐਸ ਏ ਲਾ ਕੇ ਆਪਣੇ ਸਿੱਖਾਂ ਨੂੰ ਡਿਬਰੂਗੜ੍ਹ 'ਚ ਭੇਜ ਰਹੀ ਹੈ। ਉਹ ਤਾਂ ਤਾਂ ਰੋ ਰਿਹਾ ਵਾ। ਬੰਦੀ ਸਿੰਘ ਬੈਠੇ ਨੇ, ਕਿਸੇ ਨੇ ਬੋਦਰ ਹੀ ਨਹੀਂ ਕੀਤਾ, ਜੇਲ੍ਹਾਂ ਆਪਣੀਆਂ ਪੂਰੀਆਂ ਕਰ ਚੁੱਕੇ ਸਜ਼ਾਵਾਂ। ਭਾਈ ਅੰਮ੍ਰਿਤਪਾਲ ਦੀ ਐਨ ਐਸ ਏ ਨੂੰ ਇੱਕ ਸਾਲ ਲਈ ਹੋਰ ਐਕਸਟੈਂਡ ਕਰਤਾ। ਅਗਰ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ, ਐਨ ਐਸ ਏ ਲਾਉਂਦਾ? ਪਹਿਲਾਂ ਦੱਸੋ ਮੈਨੂੰ ਜ਼ਰਾ, ਅਗਰ ਬਾਬਾ ਸਾਹਿਬ ਅੰਬੇਦਕਰ ਜਿੰਦੇ ਹੁੰਦੇ, ਉਹ ਐਨ ਐਸ ਏ ਲਾਉਂਦੇ ਕਦੀ? ਐਨ ਐਸ ਏ ਸਭ ਤੋਂ ਵੱਡਾ ਕਾਲਾ ਕਾਨੂੰਨ ਹੈ ਦੁਨੀਆ ਦਾ, ਸਭ ਤੋਂ ਵੱਡਾ। ਔਰ ਅਗਰ ਆਪਾਂ ਹੋਰ ਗੱਲਾਂ ਕਰੀਏ, ਕਿਸਾਨੀ ਅੰਦੋਲਨ ਚੱਲਿਆ, ਭਗਤ ਸਿੰਘ ਤਾਂ ਰੋਂਦਾ ਹੋਣਾ ਉੱਤੋਂ ਕਿ ਸਾਡੀ ਸਰਕਾਰ ਕਰ ਕੀ ਰਹੀ ਹੈ, ਹਰਿਆਣਾ ਅੰਦਰ ਵੜ ਕੇ ਆਣ ਕੇ ਕੁੱਟ ਗਿਆ ਸਾਨੂੰ, ਜ਼ਖਮੀ ਕਰ ਗਿਆ, ਟਰੈਕਟਰ ਭੰਨ ਗਿਆ, ਨਿਸ਼ਾਨ ਸਾਹਿਬ ਕੁਚਲ ਗਿਆ ਵਾ। ਉਹ ਇਹਨਾਂ ਦੇ ਹੱਕ 'ਚ ਨਹੀਂ ਰੋਂਦਾ, ਇਹ ਗਲਤਫਹਿਮੀ ਇਹਨਾਂ ਨੂੰ। ਉਹ ਇਹਨਾਂ ਦੇ ਉਲਟ ਰੋ ਰਿਹਾ ਵਾ ਕਿ ਕਰ ਕੀ ਰਹੇ ਨੇ, ਪੱਗ ਮੇਰੀ ਵਰਤ ਰਹੇ ਨੇ ਤੇ ਕੰਮ ਮੇਰੀ ਵਿਚਾਰਧਾਰਾ ਦੇ ਉਲਟ ਕਰ ਰਹੇ ਨੇ। ਇਹ ਆ।
ਹੁਣ ਕੀ ਲੱਗਦਾ ਤੁਹਾਨੂੰ ਜੀ, ਜਿਵੇਂ ਬਹੁਤ ਸਾਰੇ ਲੋਕ ਕਹਿ ਰਹੇ ਆ ਵੀ ਉੱਤੇ ਤਾਂ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਗੱਲਾਂ ਕਰਦੇ ਵੀ ਗੱਠਜੋੜ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, punjab ਦੇ ਵਿੱਚ ਕਿਹਾ ਜਾਂਦਾ ਵੀ ਇਹ ਇਮਾਨਦਾਰ ਨਹੀਂ ਹੈਗੇ, ਇਹਨਾਂ ਨੂੰ ਵੀ ਪਹਿਲਾਂ ਹੀ ਉੱਪਰ ਕੇਜਰੀਵਾਲ ਦੇ ਨਾਲ ਵੀ ਗੱਠਜੋੜ ਜਿਹੜਾ ਹੈਗਾ ਨਹੀਂ ਕਰਨਾ ਚਾਹੀਦਾ।
ਦੇਖੋ, ਇਹ ਆ ਕਿ ਇੱਕ ਇੰਡੀਆ ਅਲਾਇੰਸ ਖੜਾ ਹੋਇਆ, ਜਿਹੜੀਆਂ ਬੀਜੇਪੀ ਦੇ ਐਂਟੀ ਫੋਰਸਸ ਸੀ ਉਹ ਉਸ ਅਲਾਇੰਸ ਵਿੱਚ ਹੋਈਆਂ। punjab ਦੇ ਵਿੱਚ because B J P is non existent, Punjab ਦੇ ਵਿੱਚ ਕੀ ਤੁਕ ਬਣਦੀ ਆ ਕਿ ਐਮਐਲਏਆਂ ਦੀ ਸਟਰੈਂਥ ਦੇ ਵਾਈਜ਼ ਅੱਜ ਇੱਕ ਨੰਬਰ ਪਾਰਟੀ ਤੇ ਦੋ ਨੰਬਰ ਪਾਰਟੀ ਇਕੱਠੀਆਂ ਹੋ ਕੇ ਤੇ ਚੌਥੇ ਨੰਬਰ ਡਿਫੀਟ ਕਰਾਂਗੇ, ਤਾਂ ਪਹਿਲਾਂ ਹੀ ਡਿਫੀਟਡ ਹੈ। ਔਰ punjab ਦੇ ਵਿੱਚ ਜਿਹੜਾ ਰਵੱਈਆ ਸੀ bhagwant mann ਦਾ ਪਿਛਲੇ ਦੋ ਸਾਲ ਤੋਂ, ਜਿਸ ਢੰਗ ਦੇ ਨਾਲ ਇਹਨਾਂ ਬਦਲਾਖੋਰੀ ਕੀਤੀ ਆ, ਇਹਨਾਂ ਨੇ ਵਿਧਾਨ ਸਭਾ ਵਿੱਚ ਕਚੀਚੀਆਂ ਲੈ ਲੈ ਕੇ ਸਾਡੇ ਲੀਡਰਾਂ ਨੂੰ ਆਲਮੋਸਟ ਜਲੀਲ ਤੇ ਗਾਲਾਂ ਕੱਢੀਆਂ ਵਾ, ਸਾਡੇ ਸਰਪੰਚਾਂ ਨੂੰ ਨਹੀਂ ਬਖਸ਼ਿਆ, ਉਹਨਾਂ ਨੂੰ ਚੋਰ ਕਿਹਾ, ਉਹਨਾਂ ਦੇ ਪਰਚੇ ਦਰਜ ਕੀਤੇ, ਉਹਨਾਂ ਨੂੰ ਸਸਪੈਂਡ ਕਰਾਤਾ, ਸਾਡੇ ਐਮਸੀਆਂ ਨੂੰ ਸਸਪੈਂਡ ਕਰਾਤਾ, ਸਾਡੀਆਂ ਇਲੈਕਟਿਡ ਕਮੇਟੀਆਂ ਮਿਊਨਿਸਪੈਲਿਟੀਆਂ ਤੋੜ ਦਿੱਤੀਆਂ। ਉਹ ਇਹਨਾਂ ਹਾਲਾਤਾਂ 'ਚ ਇਹਨਾਂ ਨਾਲ ਕਿੱਦਾਂ ਸਮਝੌਤਾ ਹੋ ਸਕਦਾ ਸੀ ਜੀ? ਦਿੱਲੀ ਵਾਲਿਆਂ ਨੇ ਕੀਤਾ, ਉਹ ਕਰ ਸਕਦੇ ਨੇ। ਅਗਰ ਕਿਤੇ ਗੁਜਰਾਤ 'ਚ ਹੋਇਆ, ਗੋਆ 'ਚ ਹੋਇਆ, we are not concerned, we are concerned about our state.
ਚਲੋ ਹੁਣ Convener ਤੇ ਹੀ ਦੋਸ਼ ਨੇ ਜੀ, ਤਾਂ ਫਿਰ ਕਨਵੀਨਰ ਦੇ ਉੱਤੇ ਦੋਸ਼, ਐਡੇ ਵੱਡੇ ਇਲਜ਼ਾਮ, ਤਾਂ ਉਹਨਾਂ ਦੇ ਨਾਲ ਸਮਝੌਤਾ ਕਰਨਾ ਹੋਰ ਬਾਹਰ ਵੀ ਤਾਂ ਜਾਇਜ਼ ਮੰਨਦੇ ਹੋ ਖਹਿਰਾ ਸਾਹਿਬ?
ਦੇਖੋ, ਮੈਨੂੰ ਮੈਂ ਬਾਹਰ ਦੇ ਬਾਰੇ ਕੋਈ ਰਿਸਪੌਂਸਿਬਿਲਿਟੀ ਨਹੀਂ, ਮੈਂ punjab ਨੂੰ ਅਸੀਂ ਜ਼ਿੰਮੇਵਾਰ ਹਾਂ। There is no alliance here, ਕਿਉਂਕਿ ਸਾਡਾ ਨੜਿੰਨਵੇਂ ਪੁਆਇੰਟ ਨੌਂ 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 percent cadre is against this alliance.
ਤਾਂ ਹੁਣ ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ? ਕਿਉਂਕਿ ਇਹ ਗੱਲ ਸਾਹਮਣੇ ਇਹ ਵੀ ਆਉਂਦੀ ਹੈ ਜੀ ਵੀ ਪ੍ਰਸ਼ਾਸਨ ਵੀ ਜਿਹੜਾ ਪ੍ਰੋਪਰ ਤਰ੍ਹਾਂ ਦੇ ਨਾਲ ਸਹਿਯੋਗ ਨਹੀਂ ਦਿੰਦਾ। ਹਾਲਾਂਕਿ ਗੱਲ ਇਹ ਹੁੰਦੀ ਸੀ ਜੀ ਜਦੋਂ ਕਾਂਗਰਸ ਜਾਂ ਅਕਾਲੀਆਂ ਨੂੰ ਮਾੜੇ ਕਿਹਾ ਜਾਂਦਾ, ਪਰ ਹੁਣ ਗੱਲਾਂ ਇਹ ਹੋਣ ਲੱਗ ਗਈਆਂ ਵੀ ਇੰਨੇ ਵੀ ਮਾੜੇ ਨਹੀਂ ਸੀ। ਜੇ ਕੋਈ ਭਾਈ ਧਰਨੇ ਤੇ ਬੈਠਦਾ ਸੀ ਜਾਂ ਕੋਈ ਮਰਨ ਦੇ ਕਿਨਾਰੇ ਹੁੰਦਾ ਸੀ, ਉਹਨੂੰ ਘੱਟੋ ਘੱਟ ਪਾਣੀ ਤਾਂ ਪੁੱਛ ਲੈਂਦੇ ਸੀ ਆ ਕੇ।
ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ ਇਹਨਾਂ ਦਾ ਬਦਲਾਵ ਦਾ ਨਾਰਾ ਸੀ, ਉਹ ਫੇਲ ਹੋ ਚੁੱਕਾ ਵਾ, ਕਿਉਂਕਿ ਸ਼ਾਇਦ ਇਸ ਲੈਵਲ ਤੱਕ ਥੱਲੜੇ ਪੱਧਰ ਦੀ ਰਾਜਨੀਤੀ ਨਾ ਅਕਾਲੀਆਂ ਨੇ ਕੀਤੀ, ਨਾ ਕਾਂਗਰਸ ਨੇ ਕੀਤੀ। ਤੁਸੀਂ ਆ ਐਂ ਕਰੋ, ਵੀਆਈਪੀ ਕਲਚਰ ਦੀ ਗੱਲ ਹੀ ਸੁਣ ਲਓ। ਮੇਨ ਸਟਾਰ ਪੁਆਇੰਟ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਤੇ ਮੇਰਾ ਖਿਆਲ ਇੰਨਾ ਤਾਂ ਸ਼ਾਨੋ ਸ਼ੌਕਤ ਨਾਲ ਜਿਹੜੇ ਜੈਨੂਅਨ ਰਜਵਾੜੇ ਸੀ ਕੈਪਟਨ ਅਮਰਿੰਦਰ ਸਿੰਘ ਵਰਗੇ, ਉਹਨਾਂ ਨੇ ਇੰਨਾ ਵੀਆਈਪੀ ਕਲਚਰ ਪ੍ਰਮੋਟ ਕੀਤਾ। ਅੱਜ bhagwant mann ਕੋਲ ਹਜ਼ਾਰ ਗਨਮੈਨ ਆ, ਮੇਰਾ ਖਿਆਲ ਆ ਫਲੀਟ ਆਫ ਲੈਕਸਸ ਕਾਰਸ ਆ, ਚਾਰ ਚਾਰ ਪੰਜ ਪੰਜ ਕਰੋੜ ਦੀ ਗੱਡੀ ਆ। ਸਾਡੀਆਂ ਗੱਡੀਆਂ ਰਾਘਵ ਚੱਢੇ ਤਾਂ ਦਿੱਲੀ ਪਹੁੰਚੀਆਂ ਲੈਕਸਸ। ਸਾਡੀਆਂ ਕਮਾਂਡੋ ਸੌ ਬੰਦਾ ਕੇਜਰੀਵਾਲ ਦੀ ਹਿਫਾਜ਼ਤ ਤੇ ਗਿਆ ਹੋਇਆ। ਔਰ ਕੱਲਾ bhagwant mann ਤਾਂ ਚਲੋ ਇਲੈਕਟਿਡ ਸੀਐਮ ਹੈ, ਇਹਦੇ ਮਾਤਾ ਜੀ ਸੀਐਮ ਕਨਵੋਏ ਵਰਤਦੇ ਨੇ, ਇਹਦੇ ਭੈਣ ਜੀ ਵਰਤਦੇ ਨੇ, ਇਹਦੀ ਘਰਵਾਲੀ ਵਰਤਦੀ ਆ, ਉਹ ਕਿਉਂ? ਸੋ ਪਹਿਲੇ ਵੀਆਈਪੀ ਤੇ ਹੀ ਫੇਲ ਹੋ ਗਏ ਉਦਣ। ਫਿਰ ਕਹਿੰਦੇ ਸਵਰਾਜ ਕਰਾਂਗੇ ਜੀ, ਲੋਕਾਂ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਕਿਹੜਾ ਸਵਰਾਜ ਨਾਲ ਕੰਮ ਹੋਇਆ? ਮੈਂਬਰ ਪਾਰਲੀਮੈਂਟ ਬਣਾਏ ਰਾਜ ਸਭਾ ਦੇ, ਸਾਰੇ ਬਾਹਰੋਂ ਬਣਾਏ, ਅਮੀਰ ਆਦਮੀ ਬਣਾਏ ਨੇ। ਆ ਹੁਣ ਟਿਕਟਾਂ ਦਿੱਤੀਆਂ ਨੇ, ਪੰਜ ਤਾਂ ਮੰਤਰੀ ਨੇ, ਤਿੰਨ ਤਿਤਲੀਆਂ ਨੇ, ਰਿੰਕੂ ਤਿਤਲੀ, ਇੱਕ ਉਹ ਜੇਪੀ ਤਿਤਲੀ ਜੀਪੀ, ਇੱਕ ਹੁਣ ਚੱਬੇਵਾਲ ਲੈ ਗਏ ਨਵੀਂ ਤਿਤਲੀ, ਇੱਕ ਕਮੇਡੀਅਨ ਹੈ, ਪੰਜ ਮੰਤਰੀ ਆ। ਇਹਨਾਂ ਨੂੰ ਬੰਦਾ ਆਮ ਨਹੀਂ ਲੱਭਿਆ ਕੋਈ ਵੀ, ਪੈਂਚਰਾਂ ਵਾਲਾ, ਕੋਈ ਰੇਹੜੀ ਵਾਲਾ, ਦੱਸੋ ਕਿਹੜਾ ਅੱਠ ਬੰਦਿਆਂ ਦੀ ਲਿਸਟ ਵਿੱਚ ਹੈਗਾ?
ਪਰ ਉਹ ਕਹਿੰਦੇ ਤੇਰਾਂ ਜ਼ੀਰੋ ਕਰ ਦੇਣਾ ਜੀ ਇਹਨਾਂ ਨੇ।
ਉਹ ਫਿਰ ਕਿਤੇ ਪੀਤੀ ਖਾਧੀ ਚ ਕਹਿ ਗਿਆ, ਉਹ ਜ਼ੀਰੋ ਤੋਂ ਕਹਿਣਾ ਚਾਹੁੰਦਾ। ਹਾਂ, ਜ਼ੀਰੋ ਤੇਰਾਂ ਹੋਊਗਾ, ਨਾਟ ਤੇਰਾਂ zero, it will be the other way round. But I have come here, ਮੈਂ ਅੱਜ ਨਾ ਆਪਣੇ ਬੱਚਿਆਂ ਦੇ ਵਾਸਤੇ ਆਇਆ ਵਾਂ। ਮੇਰੀ ਪੁਰਜ਼ੋਰ ਡਿਮਾਂਡ ਆ ਕਿ ਅਗਰ ਤੁਹਾਡੀ ਕਿਤੇ ਦਿਲ 'ਚ ਕੋਈ ਆਤਮਾ ਹੈ, ਤੁਸੀਂ ਕਹਿੰਦੇ ਕੇਜਰੀਵਾਲ ਇੱਕ ਸੋਚ ਆ, ਤੇ ਫਿਰ ਇਹਨਾਂ ਨੂੰ ਭਰਤੀ ਕਰੋ ਇਮੀਡੀਏਟਲੀ। ਗਿਆਰਾਂ ਸੌ ਅਠਵੰਜਾ ਪ੍ਰੋਫੈਸਰਸ ਨੂੰ, ਅਸਿਸਟੈਂਟ ਪ੍ਰੋਫੈਸਰਸ ਨੂੰ ਇਮੀਡੀਏਟਲੀ ਰਿਕਰੂਟ ਕਰੋ। ਇਹਨਾਂ ਇਹ ਸੱਤ ਮਹੀਨਿਆਂ ਤੋਂ ਇੱਥੇ ਬੈਠੇ ਨੇ। ਉਹ ਐਜੂਕੇਸ਼ਨ ਮਿਨਿਸਟਰ ਦਾ ਘਰ ਇੱਥੋਂ ਕਿਲੋਮੀਟਰ ਤੇ ਆ, ਉਹ ਰੋਜ਼ ਇੱਥੋਂ ਸੜਕ ਤੋਂ ਲੰਘਦਾ, ਉਹ ਕਿਹੜੇ ਜਿਗਰੇ ਨਾਲ ਲੰਘਦਾ ਹੋਊਗਾ? ਉਹ ਉਹ ਪਿੱਛੇ ਉੱਤੇ ਟੈਂਕੀ ਤੇ ਚੜ੍ਹੀ ਹੋਈ ਆ, ਸੱਤ ਦਿਨ ਤੋਂ ਭੁੱਖੀ ਬੈਠੀ ਆ ਜਸਵਿੰਦਰ ਕੌਰ, ਹੈਂਡੀਕੈਪਟ ਆ। ਸੋ ਇਸ ਕਰਕੇ
ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਤੁਸੀਂ ਵੀ ਗੱਲ ਕੀਤੀ ਹੈ ਜੀ ਇੱਥੇ ਆ ਕੇ ਜੀ?
ਮੈਂ ਹੁਣੇ ਸਪੈਸ਼ਲ ਪ੍ਰਿੰਸੀਪਲ ਸੈਕਟਰੀ ਜਿਹੜੇ ਮਿਸਟਰ ਕੁਮਾਰ ਅਮਿਤ ਨੇ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਪ੍ਰੋਸੈਸ 'ਚ ਹਾਂ, ਅਸੀਂ ਕਰ ਰਹੇ ਹਾਂ, ਅਸੀਂ ਫਾਈਨੈਂਸ ਡਿਪਾਰਟਮੈਂਟ ਨਾਲ ਗੱਲ। I hope they do it. I hope it's not too late ਕਿ ਕੱਲ੍ਹ ਨੂੰ ਕੋਈ ਹੋਰ ਇੱਕ ਜਾਨ ਚੱਲ ਜਾਵੇ। ਪਹਿਲਾਂ ਹੀ ਬਲਵਿੰਦਰ ਕੌਰ ਮਰ ਚੁੱਕੀ ਹੈ। ਤੇ ਇਹਨਾਂ ਦਾ ਇਮਤਿਹਾਨ ਇਸ ਲੈਵਲ ਤੱਕ ਨਾ ਲਓ ਤੇ ਇਹਨਾਂ ਦੀਆਂ ਨੌਕਰੀਆਂ ਜਿਹੜੀਆਂ ਪੱਕੀਆਂ ਕਰੋ। ਧੰਨਵਾਦ ਜੀ।
ਬਿਲਕੁਲ, ਇਹ ਸਨ sukhpal khaira ਜਿਹੜੇ ਅੱਜ ਅਸਿਸਟੈਂਟ ਪ੍ਰੋਫੈਸਰਾਂ ਦੇ ਲਈ ਇੱਥੇ ਡਟੇ ਨੇ। ਸੋ ਦੇਖਣਾ ਹੋਊਗਾ ਵੀ ਇਹਨਾਂ ਦੀ ਜਿਹੜੀ ਹੈਗੀ ਆ ਗੱਲ ਕਦੋਂ ਤੱਕ ਮੰਨੀ ਜਾਂਦੀ ਹੈ। ਖਹਿਰਾ ਸਾਹਿਬ, ਇੱਕ ਸਵਾਲ ਰਹਿ ਗਿਆ। ਇਹ ਗੱਲ ਕਈ ਵਾਰ ਕੀਤੀ ਜਾਂਦੀ ਹੈ ਵੀ ਕੋਡ ਆਫ ਕੰਡਕਟ ਲੱਗ ਗਿਆ ਜੀ, ਹੁਣ ਅਸੀਂ ਕੁਝ ਕਰ ਨਹੀਂ ਸਕਦੇ।
ਉਹ ਬਹਾਨੇ ਸਾਜ਼ੀ ਹੁੰਦੀ ਜੀ ਸਭ। ਮੈਂ ਕਹਿ ਰਿਹਾ ਬਹਾਨੇ ਬਹੁਤ ਬਣਦੇ ਨੇ। ਜਦੋਂ ਕੰਮ ਕਰਨਾ ਫਿਰ ਤਾਂ ਰਾਤੋਂ ਰਾਤ ਹੋ ਜਾਂਦਾ ਸਾਰਾ ਕੁਝ, ਮਗਰਲੀਆਂ ਡੇਟਾਂ 'ਚ ਹੋ ਜਾਂਦਾ। ਹੁਣ ਕਈ ਟਰਾਂਸਫਰ ਪੰਜਾਬ ਸਰਕਾਰ ਨੇ ਜਿਹੜੀਆਂ ਦੇਖਿਆ ਕਿ ਕੋਰਟ ਤੋਂ ਪਹਿਲਾਂ ਨਹੀਂ ਹੋ ਸਕਦੇ, ਮਗਰਲੀਆਂ 'ਚ ਕਰ ਦੇਣਗੇ।
ਇਹ ਬਹਾਨਾ ਔਰ ਇਹਨਾਂ ਦਾ ਤਾਂ ਰੈਗੂਲਰ ਰੈਗੂਲਰ ਸਿਸਟਮ ਹੈ। They are like demanding employment which is pending for the last two years. ਇਹਦੇ 'ਚ ਕੱਲ ਪਰਸੋਂ ਦਾ ਕੋਰਟ ਦਾ ਤਾਂ ਮਤਲਬ ਹੀ ਕੋਈ ਨਹੀਂ।
ਬਿਲਕੁਲ। ਸੋ ਇਹ ਸਨ sukhpal khaira, ਜਿਹੜੇ ਅੱਜ ਸਹਾਇਕ ਪ੍ਰੋਫੈਸਰਾਂ ਦੇ ਹੱਕ ਦੇ ਵਿੱਚ ਡਟੇ। ਗੁਰਪ੍ਰੀਤ ਸਿੰਘ ਨਾਲ jagdeep singh thali, punjabi lok channel.